ਲੋਕ ਸਭਾ ਚੋਣਾਂ ਨੂੰ ਲੈ ਕੇ ਦਿਨ ਨੇੜੇ ਆ ਰਹੇ ਨੇ ਤੇ ਉੱਥੇ ਹੀ ਪਹਿਲਾਂ ਹੀ ਸਿਆਸਤ ਪੂਰੀ ਤਰ੍ਹਾਂ ਗਰਮਾ ਗਈ ਹੈ। ਤੇ ਉੱਥੇ ਹੀ ਬੀਤੇ ਦਿਨਾਂ ਦੇ ਵਿੱਚ ਦੱਸ ਦਈਏ ਕਿ MLA Sheetal ਅੰਗੁਰਾਲ ਨੇ ਆਮ ਆਦਮੀ ਪਾਰਟੀ ਤੋਂ ਅਸਤੀਫਾ ਲੈ ਕੇ BJP ਨੂੰ ਜੁਆਇਨ ਕਰ ਲਿਆ ਤੇ ਹੁਣ BJP ਦੇ ਵਿੱਚ ਆ ਕੇ ਆਮ ਆਦਮੀ ਪਾਰਟੀ ਨੂੰ ਲੈ ਕੇ ਵੀ ਵੱਡੇ ਖੁਲਾਸੇ ਵੀ ਕੀਤੇ ਜਾ ਰਹੇ ਨੇ ਅਤੇ ਤਿੱਖੇ ਨਿਸ਼ਾਨੇ ਸਾਧੇ ਜਾ ਰਹੇ ਨੇ। ਤੇ ਜਿਸ ਦੇ ਦੌਰਾਨ ਸ਼ੀਤਲ ਅੰਗੁਰਾਲ ਦਾ ਕਹਿਣਾ ਹੈ ਕਿ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਦੀਆਂ ਧੱਜੀਆਂ ਉੱਡੀਆਂ ਹੋਈਆਂ ਨੇ, ਸ਼ਰੇਆਮ ਨਸ਼ਾ ਵਿਕ ਰਿਹਾ, ਪਰੰਤੂ ਆਪ ਸਰਕਾਰ ਬਿਲਕੁਲ ਚੁੱਪ ਵੱਟੀ ਪਈ ਹੈ। ਤੇ ਜਿਸ ਦੇ ਦੌਰਾਨ ਹੁਣ ਤਿੱਖੇ ਨਿਸ਼ਾਨੇ ਆ ਜਿਹੜੇ ਉਹ ਪੰਜਾਬ ਸਰਕਾਰ ਤੇ ਸਾਧੇ ਜਾ ਰਹੇ ਨੇ। ਤੇ ਦੂਜੇ ਪਾਸੇ MLA Sheetal ਅੰਗੁਰਾਲ ਕਾਫੀ ਗਰਮ ਆਮ ਆਦਮੀ ਪਾਰਟੀ ਨੂੰ ਲੈ ਕੇ ਵੀ ਦਿਖਾਈ ਦੇ ਰਹੇ ਨੇ। ਬੀਤੇ ਦਿਨਾਂ ਦੇ ਵਿੱਚ ਜਿਹੜੇ MLA Sheetal ਅੰਗੁਰਾਲ ਆ, ਉਹਨਾਂ ਨੇ ਆਪਣੀ ਆਮ ਆਦਮੀ ਪਾਰਟੀ ਛੱਡ ਕੇ BJP ਦਾ ਕਮਲ ਦਾ ਫੁੱਲ ਫੜਿਆ ਤੇ ਜਿਸ ਤੋਂ ਬਾਅਦ ਹੁਣ ਪੂਰੀ ਤਰ੍ਹਾਂ ਸਿਆਸਤ ਗਰਮਾ ਗਈ ਹੈ ਤੇ BJP ਦੇ ਵਿੱਚ ਆ ਕੇ ਆਮ ਆਦਮੀ ਪਾਰਟੀ ਦੇ ਹੁਣ ਲੈ ਕੇ ਤਿੱਖੇ ਨਿਸ਼ਾਨੇ ਜਿਹੜੇ ਸਾਧੇ ਜਾ ਰਹੇ ਨੇ। ਹੋਰ ਕੀ ਕਹਿਣਾ MLA ਦਾ, ਸੁਣਦੇ ਹਾਂ।
ਮੈਨੂੰ ਤੁਹਾਡੇ ਵਿੱਚ ਰਾਤ ਨੂੰ ਆਉਣਾ ਪਿਆ। ਰਾਤ ਦੇ 1 ਵੱਜ ਚੁੱਕਾ, ਕਈ ਲੋਕ ਸੁੱਤੇ ਹੋਣਗੇ ਇਸ ਟਾਈਮ, ਪਰ ਇੱਕ ਬਹੁਤ ਹੀ ਬੁਰੀ ਖਬਰ ਦੇ ਨਾਲ ਮੈਂ ਤੁਹਾਡੇ ਵਿੱਚ ਲਾਈਵ ਹੋ ਰਿਹਾ ਕਿ ਮੈਂ ਤੁਹਾਡੇ ਨਾਲ ਪਿਛਲੇ 2 ਦਿਨਾਂ ਤੋਂ ਕਾਫੀ ਹੀ ਜਿਹੜੀਆਂ ਮੈਂ ਆਪਣੇ ਲਈ ਗੱਲਾਂ ਜਾਂ ਆਪਣੇ ਸਾਥੀਆਂ ਦੀਆਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਸੀ ਕਿ ਕਿਸ ਹਾਲਾਤਾਂ ਦੇ ਵਿੱਚ ਅਸੀਂ ਲੋਕ ਜਿਹੜਾ ਸਰਕਾਰ ਨੂੰ ਅਲਵਿਦਾ ਕਹਿ ਕੇ ਆਏ ਹਾਂ, ਕਿ ਮੇਰੇ ਹਲਕੇ ਦੇ ਜੋ ਹਾਲਾਤ ਜਲੰਧਰ ਵੈਸਟ ਦੇ ਸੀ ਉਹ ਸਾਂਭੇ ਨਹੀਂ ਜਾ ਰਹੇ, ਕਿ ਹਲਕੇ ਦੇ ਵਿੱਚ ਨਸ਼ਾ ਬਹੁਤ ਤੇਜ਼ੀ ਦੇ ਨਾਲ ਵਿਕ ਰਿਹਾ। ਇਹ ਲੋਕ ਜਿਹੜੇ ਅੱਜ ਤੇ ਕੱਲ ਕਹਿ ਰਹੇ ਆ ਕਿ ਜਿਹੜੀ ਪੰਜਾਬ ਦੀ ਸਰਕਾਰ ਹੈ ਉਹ ਬਹੁਤ ਵਧੀਆ ਕੰਮ ਕਰ ਰਹੀ ਹੈ, ਇਹ ਆਪਣੇ ਲਾਲਚ ਦੇ ਲਈ ਐਮਪੀ ਸਾਹਿਬ ਤੇ MLA ਸਾਹਿਬ ਗਏ ਆ। ਖਾਸ ਕਰਕੇ ਮੇਰੀ ਜਿਹੜੀ Video ਹੈ ਇਹ ਉਹਨਾਂ ਦੇ ਲਈ ਹੈ ਕਿ ਮੈਨੂੰ ਹੁਣੇ-ਹੁਣੇ ਮੇਰੇ ਕਾਰਜਕਰਤਾ ਦਾ ਫੋਨ ਆਇਆ ਜਲੰਧਰ ਤੋਂ ਭਾਰਗੋ ਨਗਰ ਦੇ ਵਿੱਚੋਂ ਕਿ ਉੱਥੇ 20 ਸਾਲ ਦੀ ਉਮਰ ਦਾ ਲੜਕਾ ਟੀਕਾ ਲਗਾਉਂਦੇ ਲਗਾਉਂਦੇ ਉਸ ਦੀ ਡੈਥ ਹੋ ਗਈ ਹੈ। ਬਹੁਤ ਹੀ ਬੁਰੀ ਖਬਰ ਹੈ ਕਿ ਜਿਸ ਉਹ ਮਾਂ-ਬਾਪ ਦਾ ਬੱਚਾ ਘਰੋਂ ਸਵੇਰੇ ਕੰਮ ਤੇ ਨਿਕਲਿਆ ਹੋਏਗਾ ਤੇ ਰਾਤ ਨੂੰ ਘਰ ਨਹੀਂ ਵਾਪਸ ਆਇਆ, ਕਿਉਂਕਿ ਆਸ-ਪਾਸ ਦੇ ਲੋਕਾਂ ਨੇ ਖਾਲੀ ਸਾਹਮਣੇ ਪਿਆ ਪਲਾਟ ਦੇ ਵਿੱਚ ਉਸ ਦੀ ਲਾਸ਼ ਦੇਖੀ ਹੈ। ਲਾਸ਼ ਤੋਂ ਇਦਾਂ ਲੱਗ ਰਿਹਾ ਕਿ ਕੁਛ ਹੀ ਘੰਟੇ ਪਹਿਲੇ ਉਸ ਦਾ ਜਿਹੜਾ ਦਮ ਹੈ ਉਹ ਘੁੱਟਿਆ। ਲਾਸ਼ ਪਸੀਨੋ ਪਸੀਨ, ਹੋਈ ਹੋਈ ਸੀ ਤੇ ਆਸ-ਪਾਸ ਟੀਕੇ, ਸਰਿੰਜਾਂ ਪਈਆਂ ਹੋਈਆਂ ਸੀ। ਪਰ ਮੇਰਾ ਮਨ ਬਹੁਤ ਦੁਖੀ ਹੋਇਆ ਜਿਸ ਟਾਈਮ ਮੇਰੇ ਕੋਲ ਖਬਰ ਪਹੁੰਚੀ। ਮੈਂ ਤੁਹਾਡੇ ਨਾਲ ਇਸ ਕਰਕੇ ਸਾਂਝ ਕਰ ਰਿਹਾ ਕਿ ਇਹ ਦੇਖ ਲਓ ਕਿਹੜੀ ਸਰਕਾਰ ਕਿਹੜੀਆਂ ਗੱਲਾਂ ਕਰਦੀ ਸੀ, ਨਸ਼ਾ ਮੁਕਤ ਪੰਜਾਬ ਬਣਾਵਾਂਗੇ। ਇਹ ਰੰਗਲਾ ਪੰਜਾਬ ਤੇ ਨਹੀਂ ਬਣ ਪਾਇਆ, ਪਰ ਇੱਕ ਐਸਾ ਪੰਜਾਬ ਬਣ ਗਿਆ ਕਿ ਅੱਜ ਮਾਵਾਂ ਦੇ ਕੁੱਖਾਂ ਦੇ ਵਿੱਚੋਂ ਬੱਚੇ ਜਾ ਰਹੇ ਆ। ਦੋਸਤੋ, ਬਹੁਤ ਦੁਖੀ ਮਨ ਦੇ ਨਾਲ ਕਹਿ ਰਿਹਾ ਕਿ ਉਸ ਮਾਂ ਦੇ ਉੱਤੇ ਕੀ ਬੀਤੇਗਾ ਕਿ ਜਿਹਨੂੰ ਇਹ ਨਹੀਂ ਪਤਾ ਹਜੇ ਤੱਕ ਕਿ ਮੇਰਾ ਬੇਟਾ ਘਰ ਨਹੀਂ ਆਇਆ, ਉਹ ਜਿੰਦਾ ਹੈ ਕਿ ਮਰ ਗਿਆ, ਕੰਮ ਤੇ ਗਿਆ, ਕਿੱਥੇ ਗਿਆ। ਸ਼ਾਇਦ ਕੋਈ ਭਰਾ ਵੀ ਹੋਵੇ, ਕੋਈ ਭੈਣ ਵੀ ਹੋਵੇ, ਪਰਿਵਾਰ ਕੋਈ ਦੇ ਵਿੱਚ ਹੋਰ ਜੀ ਵੀ ਹੋਣਗੇ। ਜਿਸ ਟਾਈਮ ਘਰ ਦੇ ਵਿੱਚ ਬੱਚਾ ਘਰ ਨਹੀਂ ਆ ਜਾਊਗਾ ਰਾਤ ਨੂੰ, ਉਸ ਪਰਿਵਾਰ ਤੇ ਕੀ ਬੀਤੂਗੀ। ਦੋਸਤੋ, ਇਸ ਕਰਕੇ ਵੱਡਾ ਫੈਸਲਾ ਲਿਆ ਜਿਹੜਾ ਸੁਸ਼ੀਲ ਕੁਮਾਰ ਰਿੰਕੂ ਜੀ ਨੇ ਅਤੇ ਮੈਂ ਜਿਹੜਾ ਇਹ ਕਦਮ ਉਠਾਇਆ, ਇਹ ਇਸ ਕਰਕੇ ਉਠਾਇਆ ਕਿ ਆਪਣੇ ਹਲਕੇ ਦੇ ਲੋਕਾਂ ਦੀ ਲੜਾਈ ਲੜ ਸਕੀਏ, ਆਪਣੇ ਪਰਿਵਾਰਾਂ ਨੂੰ ਬਚਾ ਸਕੀਏ। ਇਹਨਾਂ ਗੁੰਡਾ ਰਾਜ, ਮਾਫੀਆ ਰਾਜ ਦਾ ਜਿਹੜਾ ਰਾਜ ਚੱਲ ਰਿਹਾ, ਇਹਨੂੰ ਦੂਰ ਭਜਾ ਕੇ ਆਪਣੇ ਪਰਿਵਾਰਾਂ ਦੀ ਜਿਹੜੀ ਰੱਖਿਆ ਅਸੀਂ ਕਰ ਸਕੀਏ। ਤੇ ਮੈਂ ਪੁਲਿਸ ਪ੍ਰਸ਼ਾਸਨ ਨੂੰ ਸਖਤ ਨਿਰਦੇਸ਼ ਦਿੱਤੇ ਆ ਕਿ ਜਲਦ ਤੋਂ ਜਲਦ ਪਤਾ ਕੀਤਾ ਜਾਵੇ, ਉੱਥੇ ਆਸ-ਪਾਸ ਜਿਹੜੇ ਕੈਮਰੇ ਲੱਗੇ ਆ ਉੱਥੋਂ ਪਤਾ ਕੀਤਾ ਜਾਵੇ ਕਿ ਜਿਹੜਾ ਇਹ ਬੱਚਾ ਹੈ ਇਹ ਕਿੱਦਾਂ ਮਰਿਆ, ਨਸ਼ਾ ਕਿੱਥੋਂ ਲੈ ਕੇ ਆਇਆ, ਕਿਸ ਨੇ ਨਸ਼ਾ ਦਿੱਤਾ ਇਹਨੂੰ। ਜੇ ਪੁਲਿਸ ਨੂੰ ਉਹਨਾਂ ਦੇ ਬਾਰੇ ਕੋਈ ਪਤਾ ਲੱਗੇ ਤੇ ਜਲਦ ਤੋਂ ਜਲਦ ਕਾਰਵਾਈ ਹੋਣੀ ਚਾਹੀਦੀ ਹੈ, ਨਹੀਂ ਤੇ ਜਿਹੜਾ ਮੇਰਾ ਅਗਲਾ ਐਕਸ਼ਨ ਹੋਏਗਾ ਉਹ ਇਸ ਤੋਂ ਵੀ ਜਿਹੜਾ ਸਖਤ ਹੋਏਗਾ। ਤੇ ਮੈਂ ਜਿਹੜਾ ਤੁਹਾਡੇ ਵਿੱਚ ਆ ਕੇ ਤੁਹਾਨੂੰ ਇਹ ਗੱਲ ਦੱਸਣ ਦੇ ਲਈ ਆਇਆ ਕਿ ਕੀ ਹਾਲਾਤ ਹੈ ਜਲੰਧਰ ਦੇ। ਦੋਸਤੋ, ਦੇਖ ਲਓ, ਅੱਜ ਮਾਵਾਂ ਦੇ ਜਿਹੜੇ ਕੁੱਖਾਂ ਦੇ ਵਿੱਚੋਂ ਬੱਚੇ ਆ ਉਹ ਟੀਕੇ ਲਗਾ ਕੇ ਨਸ਼ਾ ਕਰਕੇ ਇਸ ਦੁਨੀਆ ਤੋਂ ਜਾ ਰਹੇ ਆ। ਆਓ ਰੋਕ ਲਈਏ। ਇੱਕ ਪੰਜਾਬ ਦੇ ਲਈ ਜਲੰਧਰ ਤੋਂ ਹੀ ਇਹ ਮੁਹਿੰਮ ਚਾਲੂ ਕਰ ਦਿਓ ਕਿ ਜੇ ਜਲੰਧਰ ਦੇ ਵਿੱਚ ਹੀ ਅਸੀਂ ਇਹ ਨਸ਼ੇ ਦਾ ਰੱਥ ਨੂੰ ਰੋਕ ਕੇ ਬਾਕੀ ਪੰਜਾਬ ਨੂੰ ਬਚਾ ਸਕੀਏ। ਤੁਹਾਡਾ ਜਿਹੜਾ ਸਾਥ, ਤੁਹਾਡਾ ਜਿਹੜਾ ਪਿਆਰ, ਤੁਹਾਡੀ ਮੈਨੂੰ ਉਹ 'ਚ ਬਹੁਤ ਜ਼ਰੂਰਤ ਹੈ, ਕਿਉਂਕਿ ਅਸੀਂ ਬਹੁਤ ਵੱਡੀ ਲੜਾਈ ਲੜਨ ਜਾ ਰਹੇ ਹਾਂ। ਅਗਰ ਅੱਜ ਇੱਕ ਬੱਚਾ ਮਰਿਆ, ਮੈਨੂੰ ਲੱਗਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਦਾਂ ਦੇ ਹੋਰ ਬਹੁਤ ਕੇਸ ਸਾਡੇ ਸਾਹਮਣੇ ਆਣਗੇ ਜਿਹਨੂੰ ਅਸੀਂ ਲੋਕ ਨਹੀਂ ਸਾਂਭ ਸਕਦੇ। ਤੇ ਕਈ ਲੋਕ ਸ਼ਰਮ ਨਹੀਂ ਉਹਨਾਂ ਲੋਕਾਂ ਨੂੰ ਆ ਰਹੀ। ਅੱਜ ਮੈਂ ਅਗਰ ਕਿਸੇ ਦਾ ਬੱਚਾ ਗਿਆ, ਮੈਂ ਉਹਦੇ ਤੇ ਲਾਈਵ ਹੋ ਕੇ ਬੋਲ ਰਿਹਾ, ਅੱਜ ਵੀ ਚਮਚੇ ਕੁਛ ਫਿਰ 20 ਤੋਂ 25 ਕਰੋੜ ਦੀਆਂ ਗੱਲਾਂ ਕਰ ਰਹੇ ਆ। ਦੋਸਤ, ਜੇ ਮੈਂ ਪੈਸਿਆਂ ਦੇ ਕਰਕੇ ਆਣਾ ਹੁੰਦਾ ਤੇ ਮੇਰੇ ਕੋਲ ਬਹੁਤ ਰਸਤੇ ਸੀ। ਮੈਂ ਆਪਣੇ ਲੋਕਾਂ ਦੇ ਲਈ ਇਹ ਐਮਐਲਏਸ਼ਿਪ ਤੋਂ ਬਾਅਦ ਕੀ ਜੇ ਮੈਨੂੰ ਮੇਰੇ ਲੋਕ ਕਹਿਣ ਹੋਰ ਵੀ ਮੈਨੂੰ ਇਸ ਤੋਂ ਵੱਡੀ ਕੋਈ ਜੇ ਕੋਈ ਜ਼ਿੰਮੇਵਾਰੀ ਲਗਾਉਣ, ਮੈਂ ਉਹ ਵੀ ਪੂਰੀ ਕਰ ਸਕਦਾ। ਮੇਰੇ 'ਚ ਸ਼ਕਤੀ ਹੈ।
ਕਈ ਲੋਕਾਂ ਨੂੰ ਟਿਕਟਾਂ ਨਹੀਂ ਮਿਲਦੀਆਂ। ਸੁਸ਼ੀਲ ਕੁਮਾਰ ਰਿੰਕੂ ਜੀ ਟਿਕਟ ਛੱਡ ਕੇ ਆਏ ਆ, ਟਿਕਟ ਕੱਟ ਕੇ ਨਹੀਂ ਗਏ ਉਹ। ਇਸ ਕਰਕੇ ਅਸੀਂ ਲੋਕ ਲਾਲਚ ਤੇ ਨਹੀਂ ਆਏ। ਅੱਜ ਜੋ ਆ ਜਲੰਧਰ ਦੇ ਵਿੱਚ ਹੋ ਰਿਹਾ, ਉਹ ਲੋਕਾਂ ਨੂੰ ਸੱਚ ਦੱਸਣ ਦੇ ਲਈ ਆਏ ਆ। ਤੇ ਜਿਨ੍ਹਾਂ ਦਾ ਉਹ ਬੱਚਾ ਹੋਏਗਾ, ਮੈਂ ਪਰਮਾਤਮਾ ਦੇ ਅੱਗੇ ਅਰਦਾਸ ਕਰਦਾ ਉਸ ਦੇ ਪਰਿਵਾਰ ਨੂੰ ਸ਼ਕਤੀ ਦਈਓ। ਉਹਨਾਂ ਦਾ ਬੱਚਾ ਚਲਾ ਗਿਆ ਕਿ ਉਹ ਇਸ ਭਾਣੇ ਨੂੰ ਸਹਿਣ ਕਰ ਸਕਣ। ਤੇ ਪੁਲਿਸ ਪ੍ਰਸ਼ਾਸਨ ਨੂੰ ਮੈਂ ਚੇਤਾਵਨੀ ਦੇ ਰਿਹਾ ਕਿ ਇਸ ਮੇਰੇ ਹਲਕਿਆਂ ਦੇ ਜਲੰਧਰ ਸ਼ਹਿਰ ਦੇ ਵਿੱਚ ਨਸ਼ਾ ਮਾਫੀਆ ਨੂੰ ਭਜਾ ਦਿਓ, ਨਹੀਂ ਤੇ ਜਿੰਨੀ ਸਖਤ ਕਾਨੂੰਨ ਕਾਰਵਾਈ ਕਰਾਂਗੇ, ਕਿਉਂਕਿ ਜਦੋਂ ਸਾਡੀਆਂ ਸਰਕਾਰਾਂ ਇੱਥੋਂ ਬਦਲ ਕੇ ਆ ਗਈਆਂ, ਇਹ ਜਿਹੜੇ ਅਫਸਰ ਹੈ ਜਿਹੜੇ ਅੱਜ ਰਲ ਕੇ ਹਲਕੇ 'ਚ ਲਾਟਰੀ ਜਾਂ ਸ਼ਰਾਬ ਜਾਂ ਚਿੱਟਾ ਵਿਕਾ ਰਹੇ ਆ, ਉਹ ਅਫਸਰਾਂ ਦੇ ਖਿਲਾਫ ਵੀ ਸਖਤ ਕਾਰਵਾਈ ਜ਼ਰੂਰ ਕਰਾਂਗੇ। ਕਿਉਂਕਿ ਇਹ ਅੱਜ ਮੇਰਾ ਪਹਿਲਾ ਦਿਨ ਹੈ ਜਿਹੜਾ ਮੈਂ ਆਪਣੇ ਪਰਿਵਾਰ ਦੀ ਲੜਾਈ ਲੜਨ ਦੇ ਲਈ ਨਿਕਲਿਆ। ਅੱਜ ਪਹਿਲੇ ਦਿਨ ਹੀ ਬਹੁਤ ਬੁਰੀ ਖਬਰ ਆਈ ਹੈ। ਇਸ ਕਰਕੇ ਮੈਂ ਤੁਹਾਨੂੰ ਵੀ ਕਹਾਂਗਾ, ਉਸ ਬੱਚੇ ਦੇ ਲਈ ਜਿਹੜਾ ਇਸ ਦੁਨੀਆ ਤੋਂ ਚਲਾ ਗਿਆ, ਅਰਦਾਸ ਕਰਿਓ ਔਰ ਇਹ ਪਰਿਵਾਰ ਨੂੰ ਇਹ ਜਿਹੜੀ ਦੁੱਖ ਹੈ ਸਹਿਣ ਦੀ ਸ਼ਕਤੀ ਦੇਵੇ ਪ੍ਰਮਾਤਮਾ। ਇੰਨਾ ਹੀ ਕਹਿੰਦਾ ਹੋਇਆ ਨਮਨ ਕਰਦਾ ਉਸ ਬੱਚੇ ਦੇ ਨਾਮ ਤੇ ਇੱਕ ਵਾਰ ਫੇਰ ਬਹੁਤ ਬਹੁਤ ਧੰਨਵਾਦ। ਦੋਸਤੋ, ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ ਕਿ ਜਾਗ ਸਕੇ ਜਿਹੜੀ ਪੰਜਾਬ ਦੀ ਸਰਕਾਰ ਹੈ, ਸਾਡੇ ਜਿਹੜੇ ਭਰਾ ਭੈਣ ਜਿਹੜੇ ਇਸ ਕੰਮ ਦੇ ਵਿੱਚ ਹੈ ਉਹ ਬਚ ਸਕਣ ਤੇ ਜਿਹੜੇ ਅਸੀਂ ਆਪਣੇ ਬੱਚਿਆਂ ਨੂੰ ਇੱਦਾਂ ਦੀ ਬਰਬਾਦੀ ਤੋਂ ਬਚਾ ਸਕੀਏ।